ਅੱਠ ਮਾਰਚ ਦੋ ਹਜ਼ਾਰ ਚੌਦਾਂ ਦੀ ਸਵੇਰ ਸੀ। ਕੁਆਲਾਲੰਪੁਰ ਤੋਂ ਬੀਜਿੰਗ ਜਾਣ ਵਾਲਾ ਮਲੇਸ਼ੀਆ ਏਅਰਲਾਈਨਜ਼ ਦਾ ਇੱਕ ਜਹਾਜ਼, ਜਿਸ ਵਿੱਚ ਦੋ ਸੌ ਉਨਤਾਲੀ ਲੋਕ ਸਵਾਰ ਸਨ, ਅਚਾਨਕ ਰਡਾਰ ਤੋਂ ਗਾਇਬ ਹੋ ਗਿਆ। ਨਾ ਕੋਈ ਸਿਗਨਲ, ਨਾ ਕੋਈ ਡਿਸਟਰੈਸ ਕਾਲ, ਜਿਵੇਂ ਧਰਤੀ ਨੇ ਉਸ ਜਹਾਜ਼ ਨੂੰ ਨਿਗਲ ਲਿਆ ਹੋਵੇ। ਅੱਠ ਮਾਰਚ ਦੋ ਹਜ਼ਾਰ ਚੌਦਾਂ, ਕੁਆਲਾਲੰਪੁਰ ਹਵਾਈ ਅੱਡੇ ਦੀ ਰਾਤ ਸ਼ਾਂਤ ਸੀ। ਪਰ ਉਸ ਸ਼ਾਂਤੀ ਵਿੱਚੋਂ ਉੱਡੀ ਇੱਕ ਫਲਾਈਟ, ਜਿਸ ਦਾ ਨਾਮ ਸੀ ਮਲੇਸ਼ੀਆ ਏਅਰਲਾਈਨ ਫਲਾਈਟ ਐਮ ਐਚ ਤਿੰਨ ਸੌ ਸੱਤਰ। ਇਹ ਜਹਾਜ਼ ਦੋ ਸੌ ਸਤਾਈ ਯਾਤਰੀਆਂ ਅਤੇ ਬਾਰਾਂ ਕਰੂ ਮੈਂਬਰਾਂ ਨਾਲ ਬੀਜਿੰਗ ਜਾਣ ਵਾਸਤੇ ਤਿਆਰ ਸੀ। ਬਾਹਰ ਆਸਮਾਨ ਸਾਫ਼ ਸੀ। ਕੋਈ ਵੀ ਨਹੀਂ ਜਾਣਦਾ ਸੀ ਕਿ ਇਹ ਉਡਾਨ ਇਤਿਹਾਸ ਦੀ ਸਭ ਤੋਂ ਵੱਡੀ ਗੁੱਥੀ ਬਣ ਜਾਵੇਗੀ। ਕਪਤਾਨ ਜ਼ਹਾਰੀ ਅਹਿਮਦ ਸ਼ਾਹ, ਤਰਵੰਜਾ ਸਾਲ ਦਾ ਤਜਰਬੇਕਾਰ ਪਾਇਲਟ, ਜਿਸ ਦੇ ਕੋਲ ਅਠਾਰਾਂ ਹਜ਼ਾਰ ਘੰਟਿਆਂ ਦਾ ਉਡਾਨ ਦਾ ਅਨੁਭਵ ਸੀ। ਉਸ ਦੇ ਨਾਲ ਸੀ ਕੋ-ਪਾਇਲਟ ਫਰੀਕ ਅਬਦ ਹਾਮੀਦ, ਜੋ ਕਿ ਆਪਣੀ ਟ੍ਰੇਨਿੰਗ ਫਲਾਈਟ 'ਤੇ ਸੀ। ਜਹਾਜ਼ ਉੱਡਣ ਲਈ ਪੂਰੀ ਤਰ੍ਹਾਂ ਤਿਆਰ ਸੀ। ਬੋਇੰਗ ਸੱਤ ਸੌ ਸਤੱਤਰ, ਦੁਨੀਆ ਦੇ ਸਭ ਤੋਂ ਭਰੋਸੇਮੰਦ ਜਹਾਜ਼ਾਂ ਵਿੱਚੋਂ ਇੱਕ। ਉਡਾਨ ਦੇ ਪਹਿਲੇ ਮਿੰਟ। ਫਲਾਈਟ ਐਮ ਐਚ ਤਿੰਨ ਸੌ ਸੱਤਰ ਰਾਤ ਦੇ ਬਾਰਾਂ ਵੱਜ ਕੇ ਇਕਤਾਲੀ ਮਿੰਟ 'ਤੇ ਕੁਆਲਾਲੰਪੁਰ ਤੋਂ ਉੱਡੀ। ਉਸ ਵੇਲੇ ਮੌਸਮ ਬਿਲਕੁਲ ਸਾਫ਼ ਸੀ। ਕੰਟਰੋਲ ਰੂਮ ਨੇ ਕਿਹਾ, "Good evening, Malaysia three seven zero," ਤੇ ਕਪਤਾਨ ਨੇ ਜਵਾਬ ਦਿੱਤਾ, "Good night, Malaysia three seven zero." ਇਹ ਪਾਇਲਟ ਦੀ ਆਖਰੀ ਆਵਾਜ਼ ਸੀ ਜੋ ਦੁਨੀਆ ਨੇ ਸੁਣੀ। ਇੱਕ ਇੱਕੀ 'ਤੇ ਜਹਾਜ਼ ਰਡਾਰ ਤੋਂ ਗਾਇਬ ਹੋ ਗਿਆ। ਕੰਟਰੋਲ ਰੂਮ ਨੇ ਕਈ ਵਾਰ ਕਾਲ ਕੀਤੀ, ਪਰ ਕੋਈ ਜਵਾਬ ਨਹੀਂ। ਪਤਾ ਲੱਗਿਆ ਕਿ ਰੇਡੀਓ ਗੜਬੜ ਹੈ, ਪਰ ਜਲਦੀ ਹੀ ਸਮਝ ਆ ਗਿਆ ਕਿ ਗੱਲ ਕੁਝ ਹੋਰ ਹੈ। ਦੁਨੀਆ ਦੀ ਸਭ ਤੋਂ ਵੱਡੀ ਖੋਜ ਸ਼ੁਰੂ ਹੋਈ। ਮਲੇਸ਼ੀਆ, ਚੀਨ, ਥਾਈਲੈਂਡ, ਇੰਡੋਨੇਸ਼ੀਆ, ਆਸਟ੍ਰੇਲੀਆ, ਛੱਬੀ ਦੇਸ਼ ਇਸ ਖੋਜ ਵਿੱਚ ਜੁਟ ਗਏ। ਰਡਾਰ, ਸੈਟੇਲਾਈਟ, ਸਮੁੰਦਰੀ ਜਹਾਜ਼, ਹੈਲੀਕਾਪਟਰ, ਹਰ ਜਗ੍ਹਾ ਸਿਰਫ਼ ਇੱਕ ਮਕਸਦ ਸੀ: ਫਲਾਈਟ ਐਮ ਐਚ ਤਿੰਨ ਸੌ ਸੱਤਰ ਦਾ ਕੋਈ ਨਿਸ਼ਾਨ ਲੱਭਣਾ। ਪਰ ਹਫ਼ਤੇ ਬੀਤ ਗਏ, ਨਾ ਕੋਈ ਮਲਬਾ, ਨਾ ਬਲੈਕ ਬਾਕਸ, ਨਾ ਸਿਗਨਲ। ਜਿਵੇਂ ਜਹਾਜ਼ ਸਮੁੰਦਰ ਵਿੱਚ ਸਮੁੰਦਰ ਵਿੱਚ ਘੁਲ ਗਿਆ ਹੋਵੇ। ਪਰ ਇਹ ਕਿਵੇਂ ਹੋ ਸਕਦਾ ਸੀ? ਬੋਇੰਗ ਸੱਤ ਸੌ ਸਤੱਤਰ ਕੋਲ ਇੰਨੀ ਐਡਵਾਂਸ ਟੈਕਨੋਲੋਜੀ ਸੀ, ਉਹ ਸੱਤ ਘੰਟਿਆਂ ਤੱਕ ਸਿਗਨਲ ਭੇਜ ਸਕਦਾ ਸੀ। ਫਿਰ ਵੀ ਕੁਝ ਨਹੀਂ ਮਿਲਿਆ।
ਜਦੋਂ ਕੋਈ ਸਬੂਤ ਨਹੀਂ ਮਿਲਿਆ ਤਾਂ ਥਿਊਰੀਆਂ ਬਣੀਆਂ। ਕਈਆਂ ਨੇ ਕਿਹਾ ਕਿ ਜਹਾਜ਼ ਹਾਈਜੈਕ ਹੋ ਗਿਆ ਸੀ। ਕਈਆਂ ਨੇ ਕਿਹਾ ਕਪਤਾਨ ਨੇ ਖੁਦ ਜਹਾਜ਼ ਦਾ ਰੁਖ਼ ਬਦਲਿਆ। ਕੁਝ ਨੇ ਕਿਹਾ ਜਹਾਜ਼ ਨੂੰ ਸੈਨਿਕ ਖੇਤਰ ਵਿੱਚ ਮਾਰ ਦਿੱਤਾ ਗਿਆ। ਪਰ ਕਿਸੇ ਕੋਲ ਪੱਕਾ ਸਬੂਤ ਨਹੀਂ ਸੀ। ਜਦੋਂ ਜਾਂਚ ਟੀਮ ਨੇ ਕਪਤਾਨ ਦੇ ਘਰ ਦੀ ਤਲਾਸ਼ੀ ਲਈ, ਉਹਨਾਂ ਨੂੰ ਉਸ ਦੇ ਫਲਾਈਟ ਸਿਮੂਲੇਟਰ ਵਿੱਚ ਇੱਕ ਅਜਿਹਾ ਰਸਤਾ ਮਿਲਿਆ ਜੋ ਉਸੇ ਪਾਸੇ ਜਾਂਦਾ ਸੀ ਜਿੱਥੇ ਐਮ ਐਚ ਤਿੰਨ ਸੌ ਸੱਤਰ ਆਖਰੀ ਵਾਰ ਟਰੈਕ ਹੋਇਆ ਸੀ। ਕੀ ਇਹ ਇੱਕ ਇਤਫਾਕ ਸੀ ਜਾਂ ਕੋਈ ਯੋਜਨਾ? ਇਨਮਾਰਸੈਟ ਸੈਟੇਲਾਈਟ ਡਾਟਾ ਦੇ ਅਨੁਸਾਰ ਜਹਾਜ਼ ਨੇ ਆਪਣਾ ਰਸਤਾ ਉਲਟ ਦਿੱਤਾ ਸੀ। ਬੀਜਿੰਗ ਦੀ ਥਾਂ ਉਹ ਸਿੱਧਾ ਦੱਖਣ ਵਿੱਚ ਮੋੜ ਗਿਆ। ਉਹ ਘੰਟਿਆਂ ਤੱਕ ਹਿੰਦ ਮਹਾਸਾਗਰ ਦੇ ਉੱਪਰ ਉੱਡਦਾ ਰਿਹਾ। ਤੇ ਆਖਰੀ ਵਾਰ ਸਿਗਨਲ ਮਿਲਿਆ ਦੱਖਣੀ ਹਿੰਦ ਮਹਾਸਾਗਰ ਵਿੱਚ। ਇਸ ਡਾਟਾ ਦੇ ਆਧਾਰ ਤੇ ਖੋਜ ਸਮੁੰਦਰ ਦੇ ਇੱਕ ਲੱਖ ਵੀਹ ਹਜ਼ਾਰ ਵਰਗ ਕਿਲੋਮੀਟਰ ਖੇਤਰ ਵਿੱਚ ਕੀਤੀ ਗਈ। ਪਰ ਸਮੁੰਦਰ ਗਹਿਰਾ ਸੀ। ਛੇ ਕਿਲੋਮੀਟਰ ਤੱਕ ਦੀ ਡੂੰਘਾਈ ਵਿੱਚ ਕੁਝ ਵੀ ਨਹੀਂ ਮਿਲਿਆ। ਦੋ ਸੌ ਉਨਤਾਲੀ ਜਾਨਾਂ, ਚੌਦਾਂ ਦੇਸ਼ਾਂ ਦੇ ਲੋਕ ਚੀਨ, Malaysia, India, France, Canada, Australia, ਉਹਨਾਂ ਦੇ ਪਰਿਵਾਰ ਹਰ ਦਿਨ ਟੀਵੀ ਸਕਰੀਨ ਤੇ ਤੱਕਦੇ ਰਹੇ। ਕੋਈ ਮਾਂ ਕਹਿੰਦੀ, ਮੇਰਾ ਪੁੱਤਰ ਜ਼ਰੂਰ ਆਵੇਗਾ। ਕੋਈ ਪਤਨੀ ਹਰ ਰਾਤ ਖਿੜਕੀ ਵੱਲ ਵੇਖਦੀ ਕਿ ਉਸ ਦਾ ਪਤੀ ਕੱਲ੍ਹ ਆ ਜਾਵੇਗਾ। ਪਰ ਦਿਨ ਸਾਲਾਂ ਵਿੱਚ ਬਦਲ ਗਏ ਤੇ ਉਮੀਦਾਂ ਸਮੁੰਦਰ ਵਿੱਚ ਡੁੱਬ ਗਈਆਂ। ਸਾਲ ਦੋ ਹਜ਼ਾਰ ਪੰਦਰਾਂ, ਗਾਇਬੀ ਤੋਂ ਇੱਕ ਸਾਲ ਬਾਅਦ, ਮੋਜ਼ਾਮਬੀਕ ਅਤੇ ਰਿਊਨੀਅਨ ਟਾਪੂ ਦੇ ਤੱਟ ਤੇ ਕੁਝ ਜਹਾਜ਼ ਦੇ ਟੁਕੜੇ ਮਿਲੇ। ਉਹ ਟੁਕੜੇ ਬੋਇੰਗ ਸੱਤ ਸੌ ਸਤੱਤਰ ਦੇ ਸਨ ਅਤੇ ਉਹਨਾਂ ਤੇ ਸੀਰੀਅਲ ਨੰਬਰ ਮਿਲਿਆ ਜੋ ਸਿਰਫ਼ ਇੱਕ ਜਹਾਜ਼ ਨਾਲ ਮਿਲਦਾ ਸੀ, ਐਮ ਐਚ ਤਿੰਨ ਸੌ ਸੱਤਰ ਨਾਲ। ਦੁਨੀਆ ਇੱਕ ਵਾਰ ਫਿਰ ਜਾਗ ਗਈ ਸੀ। ਖੋਜ ਮੁੜ ਸ਼ੁਰੂ ਹੋਈ, ਪਰ ਜਿਵੇਂ-ਜਿਵੇਂ ਸਬੂਤ ਮਿਲਦੇ ਗਏ, ਉਹਨਾਂ ਨਾਲ ਸਵਾਲ ਵੀ ਵਧਦੇ ਗਏ। ਕਈ ਦੇਸ਼ਾਂ ਦੇ ਵਿਗਿਆਨੀ ਇਕੱਠੇ ਹੋਏ। ਹਿੰਦ ਮਹਾਸਾਗਰ ਦਾ ਅਧਿਐਨ ਕੀਤਾ ਗਿਆ। ਉਹਨਾਂ ਨੂੰ ਪਤਾ ਲੱਗਾ ਕਿ ਜੇ ਜਹਾਜ਼ ਕਿਸੇ ਖਾਸ ਜਗ੍ਹਾ ਡੁੱਬਿਆ ਹੋਵੇ ਤਾਂ ਮਲਬਾ ਕਈ ਮਹੀਨਿਆਂ ਵਿੱਚ ਦੱਖਣੀ ਅਫਰੀਕਾ ਦੇ ਤੱਟ ਤੱਕ ਪਹੁੰਚ ਸਕਦਾ ਹੈ। ਪਰ ਜਿੱਥੇ ਉਹ ਮਲਬਾ ਮਿਲਿਆ, ਉਹ ਜਗ੍ਹਾ ਉਸੇ ਰਸਤੇ ਤੋਂ ਕਾਫ਼ੀ ਦੂਰ ਸੀ। ਇਸ ਨਾਲ ਇਹ ਸਵਾਲ ਪੈਦਾ ਹੋਇਆ ਕਿ ਜਹਾਜ਼ ਵਾਕਈ ਡੁੱਬ ਗਿਆ ਸੀ ਜਾਂ ਕਿਸੇ ਨੇ ਉਸ ਨੂੰ ਕਿਸੇ ਗੁਪਤ ਜਗ੍ਹਾ ਤੇ ਲੈਂਡ ਕਰਵਾ ਦਿੱਤਾ ਸੀ। ਕਈ ਏਵੀਏਸ਼ਨ ਵਿਸ਼ੇਸ਼ਗਿਆਨਾਂ ਨੇ ਕਿਹਾ, ਜਹਾਜ਼ ਨੇ ਆਪਣਾ ਰਸਤਾ ਇਸ ਤਰੀਕੇ ਨਾਲ ਬਦਲਿਆ ਕਿ ਉਹ ਰਡਾਰਾਂ ਤੋਂ ਬਚ ਸਕੇ। ਉਸ ਨੂੰ ਇੰਨੀ ਉਚਾਈ ਤੇ ਰੱਖਿਆ ਗਿਆ ਜਿੱਥੇ ਸਿਵਲ ਅਤੇ ਮਿਲਟਰੀ ਰਡਾਰ ਦੋਵੇਂ ਗੁੰਝਲ ਹੋ ਗਏ। ਇਹ ਰਣਨੀਤੀ ਕੇਵਲ ਤਜਰਬੇਕਾਰ ਪਾਇਲਟ ਹੀ ਅਪਣਾ ਸਕਦਾ ਸੀ। ਕੀ ਕਪਤਾਨ ਜ਼ਹਾਰੀ ਨੇ ਇਹ ਸਭ ਖੁਦ ਕੀਤਾ? ਉਸ ਦੇ ਘਰ ਤੋਂ ਮਿਲੇ ਸਿਮੂਲੇਟਰ ਡਾਟਾ ਨੇ ਇਹ ਸੰਕੇਤ ਦਿੱਤਾ ਸੀ ਕਿ ਉਸ ਨੇ ਦੱਖਣ ਵੱਲ ਉਡਾਨ ਦਾ ਪ੍ਰਯੋਗ ਕਈ ਵਾਰ ਕੀਤਾ ਸੀ। ਪਰ ਮਲੇਸ਼ੀਆ ਸਰਕਾਰ ਨੇ ਕਿਹਾ, ਇਹ ਸਿਰਫ਼ ਟ੍ਰੇਨਿੰਗ ਦਾ ਹਿੱਸਾ ਸੀ, ਇਸ ਨੂੰ ਸਬੂਤ ਨਹੀਂ ਮੰਨਿਆ ਜਾ ਸਕਦਾ। ਬੋਇੰਗ ਸੱਤ ਸੌ ਸਤੱਤਰ ਵਿੱਚ ਇੱਕ A C A R S system ਹੁੰਦਾ ਹੈ, ਜੋ ਜਹਾਜ਼ ਦੀ ਹਰ ਹਰਕਤ ਦਾ ਡਾਟਾ ਸੈਟੇਲਾਈਟ ਨੂੰ ਭੇਜਦਾ ਹੈ।
ਐਮ ਐਚ ਤਿੰਨ ਸੌ ਸੱਤਰ ਵਿੱਚ ਇਹ ਸਿਸਟਮ ਉਡਾਨ ਤੋਂ ਥੋੜ੍ਹੀ ਦੇਰ ਬਾਅਦ ਬੰਦ ਹੋ ਗਿਆ ਸੀ। ਇਹ ਸਿਰਫ਼ ਕਿਸੇ ਮਨੁੱਖ ਵੱਲੋਂ ਹੱਥੋਂ ਹੀ ਬੰਦ ਕੀਤਾ ਜਾ ਸਕਦਾ ਸੀ। ਇਸ ਦਾ ਮਤਲਬ ਸੀ ਕਿ ਕਿਤੇ ਕਿਸੇ ਨੇ ਇਸ ਨੂੰ ਜਾਣਬੁੱਝ ਕੇ ਬੰਦ ਕੀਤਾ ਸੀ। ਪਰ ਕੌਣ? ਕਿਉਂ? ਜਾਂਚ ਟੀਮ ਨੇ ਕਪਤਾਨ ਦੇ ਮਨੋਵਿਗਿਆਨਕ ਹਾਲਾਤਾਂ ਦੀ ਜਾਂਚ ਕੀਤੀ। ਉਸ ਦੇ ਪਰਿਵਾਰ ਨੇ ਕਿਹਾ, ਉਹ ਬਿਲਕੁਲ ਸਧਾਰਨ ਸੀ, ਉਸ ਨੂੰ ਕਿਸੇ ਤਰ੍ਹਾਂ ਦਾ ਤਣਾਅ ਨਹੀਂ ਸੀ। ਪਰ ਕੁਝ ਸਹਿਕਰਮੀਆਂ ਨੇ ਦੱਸਿਆ, ਉਹ ਆਪਣੇ ਜੀਵਨ ਦੇ ਆਖਰੀ ਮਹੀਨਿਆਂ ਵਿੱਚ ਕੁਝ ਉਦਾਸ ਰਹਿੰਦਾ ਸੀ। ਕਈ ਮਾਹਰਾਂ ਦਾ ਮੰਨਣਾ ਹੈ ਕਿ ਉਸ ਨੇ ਜਹਾਜ਼ ਨੂੰ ਗੋਸਟ ਫਲਾਈਟ ਵਿੱਚ ਬਦਲ ਦਿੱਤਾ, ਜਿੱਥੇ ਆਕਸੀਜਨ ਖਤਮ ਹੋ ਗਈ, ਯਾਤਰੀ ਬੇਹੋਸ਼ ਹੋ ਗਏ ਤੇ ਜਹਾਜ਼ ਆਟੋ ਪਾਇਲਟ 'ਤੇ ਹਿੰਦ ਮਹਾਸਾਗਰ ਵਿੱਚ ਡੁੱਬ ਗਿਆ। ਉਸ ਜਹਾਜ਼ ਵਿੱਚ ਬੱਚੇ ਵੀ ਸਨ, ਬਜ਼ੁਰਗ, ਨੌਜਵਾਨ ਜੋੜੇ, ਪੂਰੇ ਪਰਿਵਾਰ। ਉਹਨਾਂ ਦੇ ਸੁਨੇਹੇ, ਉਹਨਾਂ ਦੀਆਂ ਤਸਵੀਰਾਂ ਅੱਜ ਵੀ ਇੰਟਰਨੈਟ 'ਤੇ ਗੂੰਜ ਰਹੀਆਂ ਹਨ। ਹਰ ਚਿਹਰਾ ਇੱਕ ਕਹਾਣੀ ਸੀ, ਹਰ ਆਵਾਜ਼ ਇੱਕ ਉਮੀਦ ਸੀ। ਕਈ ਪਰਿਵਾਰਾਂ ਨੇ ਆਪਣੀ ਜ਼ਿੰਦਗੀ ਹੀ ਰੋਕ ਦਿੱਤੀ। ਕੋਈ ਘਰ ਨਹੀਂ ਬਦਲਿਆ, ਕੋਈ ਕਮਰਾ ਜਿਵੇਂ ਦਾ ਤਿਵੇਂ ਰੱਖਿਆ, ਜਿਵੇਂ ਉਹ ਕੱਲ੍ਹ ਵਾਪਸ ਆ ਜਾਣ। ਦੋ ਹਜ਼ਾਰ ਅਠਾਰਾਂ ਵਿੱਚ ਮਲੇਸ਼ੀਆ ਸਰਕਾਰ ਨੇ ਆਖਰੀ ਰਿਪੋਰਟ ਜਾਰੀ ਕੀਤੀ। ਉਸ ਵਿੱਚ ਲਿਖਿਆ ਸੀ, ਅਸੀਂ ਕਾਰਨ ਨਹੀਂ ਲੱਭ ਸਕੇ, ਕੋਈ ਮਕੈਨੀਕਲ ਫੇਲ ਨਹੀਂ ਸੀ, ਕੋਈ ਸਪਸ਼ਟ ਸਬੂਤ ਨਹੀਂ। ਰਿਪੋਰਟ ਨੇ ਕਿਹਾ, ਜਹਾਜ਼ ਦਾ ਰਸਤਾ ਮਨੁੱਖੀ ਦਖਲ ਨਾਲ ਬਦਲਿਆ ਗਿਆ ਸੀ, ਪਰ ਕਿਸ ਨੇ ਕੀਤਾ, ਇਹ ਅਜੇ ਵੀ ਪਤਾ ਨਹੀਂ ਹੈ। ਅੱਜ ਵੀ ਦਸ ਸਾਲ ਬਾਅਦ ਫਲਾਈਟ ਐਮ ਐਚ ਤਿੰਨ ਸੌ ਸੱਤਰ ਹਵਾਈ ਇਤਿਹਾਸ ਦੀ ਸਭ ਤੋਂ ਵੱਡੀ ਪਹੇਲੀ ਹੈ। ਇਸ ਜਹਾਜ਼ ਦਾ ਨਾ ਕੋਈ ਬਲੈਕ ਬਾਕਸ ਮਿਲਿਆ, ਨਾ ਪੂਰਾ ਮਲਬਾ, ਨਾ ਪੱਕਾ ਜਵਾਬ। ਕੇਵਲ ਹਵਾਵਾਂ, ਸਮੁੰਦਰ ਤੇ ਹਜ਼ਾਰਾਂ ਹੰਝੂ, ਜੋ ਅਜੇ ਵੀ ਉਹਨਾਂ ਦੋ ਸੌ ਉਨਤਾਲੀ ਜਾਨਾਂ ਨੂੰ ਯਾਦ ਕਰਦੇ ਹਨ ਕਿ ਕਈ ਵਾਰ ਕੁਦਰਤ ਸਾਡੇ ਵਿਗਿਆਨ ਨੂੰ ਵੀ ਚੁੱਪ ਕਰਾ ਦਿੰਦੀ ਹੈ। ਐਮ ਐਚ ਤਿੰਨ ਸੌ ਸੱਤਰ ਉਹ ਉਡਾਨ ਸੀ ਜੋ ਬੀਜਿੰਗ ਵੱਲ, ਪਰ ਰਸਤੇ ਵਿੱਚ ਹੀ ਕਿਤੇ ਅਸਮਾਨ ਦੇ ਹਨੇਰੇ ਵਿੱਚ ਗੁੰਮ ਹੋ ਗਈ। ਇਹ ਸਿਰਫ ਇੱਕ ਹਵਾਈ ਹਵਾਈ ਹਾਦਸਾ ਨਹੀਂ ਸੀ, ਇਹ ਮਨੁੱਖੀ ਉਮੀਦਾਂ ਦੀ, ਵਿਗਿਆਨ ਦੀ ਤੇ ਭਰੋਸੇ ਦੀ ਕਹਾਣੀ ਸੀ। ਦੋ ਸੌ ਉਨਤਾਲੀ ਲੋਕ ਜਿਹੜੇ ਅੱਜ ਵੀ ਕਿਤੇ ਨਾ ਕਿਤੇ ਸਮੁੰਦਰ ਦੇ ਅੰਧਕਾਰ ਵਿੱਚ ਹਨ ਅਤੇ ਉਹਨਾਂ ਦੀ ਯਾਦ ਸਾਨੂੰ ਹਰ ਉਡਾਨ ਤੋਂ ਪਹਿਲਾਂ ਇਹ ਯਾਦ ਦਿਲਾਉਂਦੀ ਹੈ ਕਿ ਟੈਕਨੋਲੋਜੀ ਸਭ ਤੋਂ ਸਭ ਕੁਝ ਨਹੀਂ, ਕੁਝ ਰਾਜ਼ ਸਦਾ ਰਾਜ਼ ਹੀ ਰਹਿੰਦੇ ਹਨ। Thank.